啊、uh huh. ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਪਹਿਲੇ ਪਾਛਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਸੰਬੰਧੀ ਤੁਹਾਨੂੰ ਲੈ ਕੇ ਆਏ ਆ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਤੁਸੀਂ ਦੇਖ ਸਕਦੇ ਹੋ ਲੱਖਾਂ ਦੀ ਤਦਾਦ ਦੇ ਉੱਤੇ ਸੰਗਤ ਗੁਰੂ ਘਰ ਵਿਖੇ ਦਰਸ਼ਨ ਇਦਾਰੇ ਕਰਨ ਵਾਸਤੇ ਪਹੁੰਚੀ ਹੋਈ ਹੈ ਤਾਂ ਤਸਵੀਰਾਂ ਤੁਹਾਡੇ ਨਾਲ ਸੰਗਤ ਦੀਆਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਵੱਡੇ ਪੱਧਰ ਦੇ ਉੱਤੇ ਸੰਗਤ ਜਿਹੜੀ ਅੱਜ ਗੁਰੂ ਸਾਹਿਬ ਜੀ ਦੇ ਦਰਸ਼ਨ ਇਦਾਰੇ ਕਰਨ ਵਾਸਤੇ ਪਹੁੰਚੀ ਹੈ ਤਾਂ ਨਾਲ ਦੀ ਨਾਲ ਦੱਸ ਜੀਏ ਕਿ ਜਿੱਥੇ ਕੱਲ ਪੂਰੇ ਗੁਰੂ ਨਗਰ ਦੇ ਵਿੱਚ ਜੋ ਨਗਰ ਕੀਰਤਨ ਦੀ ਜੋ ਆਰੰਭਤਾ ਹੋਈ ਸੀਗੀ ਤਾਂ ਸ਼ਾਮ ਵੇਲੇ ਜੋ ਉਸ ਦੀ ਸਮਾਪਤੀ ਸ਼੍ਰੀ ਕਾਲ ਤਖਤ ਸਾਹਿਬ ਵਿਖੇ ਆ ਕੇ ਹੁੰਦੀ ਆ ਤਾਂ ਉਸ ਦੇ ਵਿੱਚ ਵੀ ਵੱਡੇ ਪੱਧਰ ਤੇ ਸੰਗਤ ਜਿਹੜੀ ਆ ਜੋ ਨਗਰ ਕੀਰਤਨ ਵਿਖੇ ਵੀ ਪਹੁੰਚਦੀ ਆ ਨਾਲ ਦੀ ਨਾਲ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਸੀਗੀਆਂ ਕਿਉਂਕਿ ਜੱਥਾ ਵੀ ਜਿਹੜਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪਰਮ ਨੂੰ ਲੈ ਕੇ ਜੋ ਪਾਕਿਸਤਾਨ ਵਿਖੇ ਗਿਆ ਸੀਗਾ ਤਾਂ ਹਾਲਾਂਕਿ ਜ਼ਰੂਰ ਕੁਝ ਜੋ ਜੱਥੇ ਦੇ ਵਿੱਚੋਂ ਕੁਝ ਲੋਕ ਜ਼ਰੂਰ ਉਹਨਾਂ ਨੇ ਵਾਪਸ ਭੇਜੇ ਸੀ ਕਿ ਇਨਵੈਸਟੀਗੇਸ਼ਨ ਦਾ ਹਵਾਲਾ ਦੇ ਕੇ ਤਾਂ ਦੇਖ ਸਕਦੇ ਹੋ ਕੁਝ ਸੰਗਤਾਂ ਮੌਜੂਦ ਨੇ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਤਾਂ ਇਹ ਦੇਖ ਸਕਦੇ ਹਾਂ ਕਿ ਤਸਵੀਰਾਂ ਤੁਸੀਂ ਵੱਡੇ ਪੱਧਰ ਦੇ ਉੱਤੇ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤਾਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਜੋ ਤਸਵੀਰਾਂ ਗੁਰੂ ਘਰ ਦੇ ਅੰਦਰ ਦੀਆਂ ਨੇ ਉਹ ਵੀ ਸਾਂਝੀ ਕੀਤੀ ਜਾਣ ਤਾਂ ਜੋ ਸੰਗਤਾਂ ਜੋ ਗੁਰੂ ਘਰ ਵਿਖੇ ਦਰਸ਼ਣਦਾਰੇ ਕਰਨ ਵਾਸਤੇ ਪਹੁੰਚੀਆਂ ਹੋਈਆਂ ਨੇ ਤਾ ਉਸ ਦੇ ਨਾਲ ਨਾਲ ਜੋ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਕਰਨ ਲਈ ਪਹੁੰਚੇ ਨੇ ਤਰਨਖੰਟ ਕੱਲੀ ਕੱਲੀ ਤਸਵੀਰ ਜਿਹੜੀ ਗੁਰੂ ਘਰ ਦੇ ਅੰਦਰ ਦੇ ਵੀਰ ਸਾਂਝੀ ਕਰਦੇ ਹਨ ਆ I've been. ਹਲਕਾਰਣ ਗੁਰਨਾਮ Sony book ਮੇਰਾ ਸੰਜੇ ਕਿਤੇ ਸੰਗਤਾਂ ਵੀ ਸੜਨਾ ਮੌਜੂਦ ਹੈ ਉਹਨਾਂ ਨੇ ਵੀ ਗੱਲ ਕਰਦੇ ਆਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਪਹਿਲੇ ਪ੍ਰਕਾਰ ਜੋ ਕਹਿ ਸਕਦੇ ਗੁਰੂ ਨਾਨਕ ਦੇਵ ਦਾ ਪ੍ਰਕਾਸ਼ ਪੁਰਬ ਪਹਿਲੀ ਪਾਛਾ ਜੀ ਦਾ ਤਾਂ ਤੁਸੀਂ ਗੁਰੂ ਘਰ ਵਿਖਿਆ ਆਏ ਹੋ ਕਿਵੇਂ ਵੇਖਦੇ ਕਿੰਨਾ ਵਧੀਆ ਸਮੇਂ ਦਾ ਇਹ ਦਿਨ ਜਿਹੜਾ ਮੱਥਾ ਟੇਕਣਾ ਬਹੁਤ ਵਧੀਆ ਲੱਗ ਰਿਹਾ ਜੀ ਕਾਫੀ ਹੋਮ ਹੋਮਾ ਕੇ ਪਹਿਲੇ ਪਾਸ਼ਾ ਸਿਰਰ ਅਰਜਨ ਦੇਵ ਜੀ ਦਾ ਗੁਰਪੁਰਬ ਮਨਾ ਰਹੀ ਹੈ ਸੰਗਤ ਜੀ ਕਾਫੀ ਦਰਬਾਰ ਸਾਹਿਬ ਦੇ ਵਿੱਚ ਕਾਫੀ ਬਹੁਤ ਜ਼ਿਆਦੀ ਤਿਆਰੀ ਹੋਈ ਹੈ ਜੀ ਦੀਪਮਾਲਾ ਹੋਈ ਹੈ ਤੇ ਅੱਛ ਸਭਾ ਜੀ ਵੀ ਹੋਈ ਐ ਤੇ ਬਹੁਤ ਸੋਣਾ ਹੈ ਸੰਗਤ ਚ ਕਾਫੀ ਉਤਸ਼ਾਹ ਹੈ ਜੀ ਸੰਗਤ ਤਿਲੋਂ ਤੁਨੋਂ ਮਨੋਂ ਜਿਹੜੀ ਐ ਕੋਈ ਦਿਖਾਵਾ ਨਹੀਂ ਐ ਤੇ ਗੁਰੂ ਮਹਾਰਾਜ ਦੇ ਦੇ ਆਏ ਸਾਲ ਦੀ ਤਰ੍ਹਾਂ ਹੀ ਬਹੁਤ ਉਤਸ਼ਾਹ ਨਾਲ ਜਿਹੜਾ ਐ ਗੁਰੂ ਨਾਨਕ ਦੇਵ ਜੀ ਦੇ ਪਹਿਲੇ ਪਾਤਸ਼ਾਹ ਜੀ ਦਾ ਗੁਰਪੁਰਬ ਮਨਾਇਆ ਜਾਂਦਾ ਹੈ ਸਾ ਸੰਗਤ ਵੱਡੇ ਪੱਧਰ ਤੇ ਪਹੁੰਚੀ ਆ ਗੁਰੂ ਘਰ ਵਿਖੇ ਅੰਦਰ ਬਹੁਤ ਜ਼ਿਆਦਾ ਸੰਗਤ ਆ ਜੋ ਹੜ ਜਿਹੜਾ ਕਹਿ ਸਕਦਾ ਗੁਰੂ ਘਰ ਵਿਖੇ ਆਇਆ ਪਿਆ ਤੁਸੀਂ ਵੀ ਦਰਸ਼ਨ ਕਰਕੇ ਆਏ ਹੋ ਕਿਵੇਂ ਦਾ ਲੱਗਿਆ ਬਹੁਤ ਵਧੀਆ ਜੀ ਸਾਰੇ ਬਹੁਤ ਪ੍ਰੋਗਰਾਮ ਨੇ ਜੀ ਪ੍ਰਸ਼ਾਸਨ ਜਿਹੜੀ ਸ਼੍ਰੋਮਣੀ ਪ੍ਰਬੰਧਕ ਕਮੇਟੀ ਹੈ ਇਹਦੇ ਬਹੁਤ ਅਰੇਂਜਮੈਂਟ ਬਹੁਤ ਵਧੀਆ ਹੈ ਜਿਵੇਂ ਕਿ ਲਾ ਲਓ ਹਰ ਇੱਕ ਜਗ੍ਹਾ ਸਾਫ ਸਫਾਈ ਪੂਰਾ ਪ੍ਰਕਾਸ਼ਾ ਨਾ ਸਿਕਿਉਰਿਟੀ ਬਾਕੀ ਲਗਾ ਲਓ ਕਿ ਲੰਗਰ ਹਾਲ ਦੇ ਵਿੱਚ ਵੀ ਕੋਈ ਕਿਸੇ ਤਿੱਕੇ ਦੀ ਲੰਗਰ ਸ਼ਕਨ ਦੇ ਵਿੱਚ ਹਰ ਇੱਕ ਸੁਭਦਾ ਉਪਲਬਧ ਹੈ ਜੀ ਤਾਂ ਜਿਹੜੋ ਵੀ ਜਿਹੜੇ ਅੱਜ ਸਜਾਏ ਗਏ ਨੇ ਤਾਂ ਦਰਸ਼ਨ ਕੀਤੇ ਜੀ ਹਾਂ ਜੀ ਬਹੁਤ ਵਧੀਆ ਲੱਗਿਆ ਜੀ ਸੰਗਤ ਚ ਕਾਫੀ ਉਤਸ਼ਾਹ ਸੀ ਬਹੁਤ ਸੋਹਣਾ ਹੋਣਾ ਵੀ ਚਾਹੀਦਾ ਜੀ ਐਸ ਸਾਲ ਦੇ ਵਿੱਚ ਹੁੰਦਾ ਹੈ ਤੇ ਸਾਰੇ ਪਾਸੇ ਸੰਗਤਾਂ ਦੇ ਵਿੱਚ ਕਾफी ਰੁਚੀਆ ਹੁੰਦਾ ਜੀ ਅਸੀਂ ਇਹਦਾ ਹਾਂਜੀ ਤਾਂ ਵਾਹਿਗੁਰੂ ਜੀ ਤੁਸੀਂ ਵੀ ਗੁਰੂ ਘਰ ਵਿਖੇ ਆਏ ਹੋ ਕਿਵੇਂ ਵੇਖਦੇ ਕਿਵੇਂ ਦਾ ਲੱਗਾ ਅੱਜ ਪਹੁੰਚ ਗੁਰੂ ਘਰ ਵਿਖੇ ਹਾਂਜੀ ਕੱਲ ਦੇ ਜੀ ਮਹਾਰਾਜ ਇੱਥੇ ਆਏ ਆ ਸਾਨੂੰ ਬਹੁਤ ਅਹੀਂ ਆਇਆ ਛਤ ਛਤਰਾਣਾ ਪਿੰਡ ਆ ਪਟਿਆਲਾ ਜ਼ਿਲ੍ਹਾ ਹੈ ਤੇ ਉੱਥੋਂ ਆਏ ਆ ਉੱਥੇ ਸਾਨੂੰ ਆਂਡ ਕੇ ਬਹੁਤ ਖੁਸ਼ੀ ਹੋਈ ਆ ਮਹਾਰਾਜ ਦੇ ਦਰਸ਼ਨ ਕੀਤੇ ਨੇ ਗੁਰੂ ਰਾਮਦਾਸ ਜੀ ਦੇ ਤੇ ਇਸ ਕਰਕੇ ਸਾਨੂੰ ਦਿਲ ਨੂੰ ਸੰਤੁਸ਼ਟੀ ਆਈ ਆ ਇਸ ਕਰਕੇ ਸਾਡੇ ਦਿਨ ਨੂੰ ਬੜਾ ਖੁਸ਼ੀ ਪਰਿਵਾਰ ਸਮੇਤ ਇੱਥੇ ਆਏ ਆ ਸਾਰਿਆਂ ਨੇ ਦਰਸ਼ਨ ਕੀਤੇ ਨੇ ਤੇ ਇਸ ਕਰਕੇ ਆ ਵੀ ਸਾਰੀਆਂ ਸੰਗਤਾਂ ਨੂੰ ਗੁਰੂ ਰਾਮਦਾਸ ਘਰ ਦੇ ਜਾਉਣਾ ਚਾਹੀਦਾ ਹੈ ਇੱਥੇ ਮਨੋਂ ਕਾਮਨਾਵਾਂ ਪੂਰੀਆਂ ਹੁੰਦੀਆਂ ਨੇ ਮਰਜ਼ਾ ਪੂਰੀਆਂ ਹੁੰਦੀਆਂ ਨੇ ਸੰਗਤਾਂ ਪਰਿਵਾਰ ਸਾਰਾ ਇੱਥੇ ਆਉਣੇ ਚਾਹੀਦੇ ਨੇ ਹੋ ਮਮਾ ਕੇ ਆਵੇ ਤਾਂ ਤਾਂ ਉਹਨਾਂ ਨੂੰ ਬੜੀ ਅਗਾ ਪਰਿਵਾਰਾਂ ਨੂੰ ਪਤਾ ਲੱਗਦਾ ਏ ਕਿਵੇਂ ਸਾਡੇ ਇਹਨਾਂ ਗੁਰੂ ਧਾਮਾਂ ਦੇ ਸਾਡੇ ਜਿਹੜੀਆਂ ਹੁਣ ਵਾਲੀਆਂ ਸਰਕਾਰਾਂ ਨੇ ਅਤਿਆਚਾਰ ਕੀਤੇ ਤੇ ਜਿਵੇਂ ਇੰਦਰਾ ਗਾਂਧੀ ਨੇ ਉਹਨੂੰ ਟੈਕ ਕਰਾ ਕੇ ਬੜੇ 6 ਜੂਨ ਨੂੰ ਬਹੁਤ ਕਤਲੇਆਮ ਕੀਤਾ ਸਾਡੀ ਨਸਲਕੁਸ਼ੀ ਕੀਤੀ ਇਹਦਾ ਬਾਅਦ ਪਤਾ ਲੱਗਦਾ ਏ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਦੇ ਨਾਲ ਜੋ ਅਤਿਆਚਾਰ ਹੋਏ ਨੇ ਤੇ ਸਾਨੂੰ ਆਉਣ ਵਾਲੀ ਪੀੜ੍ਹੀਆਂ ਨੂੰ ਪਤਾ ਲੱਗਦਾ ਹੈ ਕਿ ਇਹ ਕਿਉਂ ਕਰਦੇ ਨੇ ਜੀ ਅੱਜ ਗੁਰੂ ਘਰ ਵਿਖੇ ਆਏ ਹੋ ਵਧੀਆ ਲੱਗਾ ਦਰਸ਼ਨਦਾਰੇ ਕਰਕੇ ਗੁਰਪ੍ਰਮ ਅੱਗੇ ਬਹੁਤ ਵਧੀਆ ਲੱਗਾ ਜੀ ਜੀ ਇਸ ਕਰਕੇ ਹੋਰ ਵੀ ਸੰਗਤਾਂ ਮੌਜੂਦ ਹੈਗੀਆਂ ਨੇ ਤਾਂ ਉਹਨਾਂ ਨਾਲ ਵੀ ਗੱਲ ਕਰਦੇ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਿੱਥੋਂ ਆਏ ਹੋ ਸ੍ਰੀਪੁਰਤਕ ਸ੍ਰੀਪੁਰਤਕ ਤੋਂ ਆਇਆ ਤਾਂ ਅੱਜ ਗੁਰੂ ਨਾਨਕ ਦੇਵ ਦਾ ਪ੍ਰਕਾਸ਼ ਪੁਰਬ ਹੈ ਤਾਂ ਇਸ ਮੌਕੇ ਗੁਰੂ ਘਰ ਦਰਸ਼ਨਦਾਰੇ ਕਰਨ ਲਈ ਆਇਓ ਕਿਵੇਂ ਦਾ ਲੱਗਿਆ ਬਹੁਤ ਵਧੀਆ ਇੱਥੇ ਆ ਕੇ ਸਭ ਕੁਝ ਪੁੱਲ ਜਾਂਦਾ ਹੈ ਜੋ ਮੰਗੀਦਾ ਮਿਲਦਾ ਹੈ ਹਾਂਜੀ ਐਨ ਲੱਗਦਾ ਕਿ ਸਾਰੀ ਦੁਨੀਆ ਹੀ ਇੱਥੇ ਆ ਗਈ ਆ ਇੱਥੇ ਹਰ ਬੁੱਧਵਾਰ ਸੇਵਾ ਕਰਨ ਆਈ ਦੋ ਬਹੁਤ ਸਕੂਨ ਮਿਲਦਾ ਇੱਥੇ ਆ ਕੇ ਜੋ ਹਾਂਜੀ ਬਹੁਤ ਵੱਡੇ ਪੱਦਰ ਤੇ ਇੱਥੇ ਸੰਗਤਾਂ ਪਹੁੰਚਦੀਆਂ ਨੇ ਜੋ ਮੰਗਤੀਆਂ ਨੇ ਉਹ ਮਿਲਦਾ ਇਸ ਘਰ ਤੇ ਮੰंदे ਹਾਂਜੀ ਬਸ ਸਭ ਕੁਝ ਕੀਤਾ ਜਾਏ ਸਭ ਦੀਪਮਾਲਾ ਵੀ ਸਜਾਈ ਜਾਏ ਕਿ ਰਾਤ ਨੂੰ ਹਾਂਜੀ ਸਾਰਾ ਦਿਨ ਇੰਜੋਏ ਕਰਾਂਗੇ ਇੱਥੇ ਗੁਰੂ ਘਰ ਸੰਗਤਾਂ ਦੇ ਨਾਲ ਹਾਂਜੀ ਹੋਰ ਵੀ ਸੰਗਤਾਂ ਮੌਜੂਦ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਸਿੰਘ ਜੀ ਅਹੀ ਮਹਤਉ ਆਏ ਪਿੰਡ ਸਾਡਾ ਸਿੰਘਾਪਾੜੀ ਜੀ ਆਈ ਸੁਲਤਾਨਪੁਰ ਤੋਂ ਆਏ ਇੱਥੇ ਦਰਬਾਰ ਸਾਹਿਬ ਨੂੰ ਵਾਸਤੇ ਆਏ ਆ ਗੁਰੂ ਰਾਮਦਾਸ ਜੀ ਦੀਆਂ ਖੁਸ਼ੀਆਂ ਲੈਣ ਵਾਸਤੇ ਆਏ ਆ ਸਾਰੀ ਸੰਗਤਾਂ ਜੀ ਸਾਰੀਆਂ ਸੰਗਤਾਂ ਨੂੰ ਦੇਸ਼ ਵਿਦੇਸ਼ ਦੀਆਂ ਨੂੰ ਗੁਰੂ ਨਾਨਕ ਪਾਤਸ਼ਾਹ ਜਨਮ ਦਿਨ ਲੱਖ ਲੱਖ ਵਧਾਈਆਂ ਲੱਖ ਰੱਖ ਸ਼ੁਕਰਾਨੇ ਬਹੁਤ ਵਧੀਆ ਗੁਰੂ ਸਾਹਿਬ ਦੀ ਕਿਰਪਾ ਇਹ ਮੈਡਮ ਤਾਂ ਅੱਗੇ ਸੇਵਾ ਹਰ ਬੁੱਧਵਾਰ ਆਉਂਦੇ ਆ ਮੈਂ ਵਿੱਚੋ ਵਿੱਚ ਆ ਜੰਨਾ ਆ ਦੂਜੀ ਤੀਜੀ ਆ ਰੋ ਚਲੇ ਬੰਵੀ ਆਣਾ ਬਹੁਤ ਗੁਰੂ ਦੀ ਕਿਰਪਾ ਬਹੁਤ ਧੰਨਵਾਦ ਜੀ ਤਸਵੀਰਾਂ ਲਗਾਤਾ ਤੁਹਾਡੇ ਨਾਲ ਸੱਚਕੰਚੀ ਦੀ ਹਰਮੰਦਰ ਸਾਹਿਬ ਜੀ ਦੀਆਂ ਸੰਝੀਆਂ ਕੀਤੀਆਂ ਵੱਡੇ ਪੱਧਰ ਦੇ ਉੱਤੇ ਗੁਰਸੇਕ ਸੰਗਤ ਜਿਹੜੀ ਆ ਗੁਰੂ ਘਰ ਵਿਖੇ ਪਹੁੰਚੀ ਆ ਤਾਂ ਉੱਥੇ ਹੀ ਤੁਹਾਡੇ ਨਾਲ ਗੁਰੂ ਘਰ ਦੇ ਅੰਦਰ ਦੀ ਵੀ ਤਸਵੀਰਾਂ ਸਾਂਝੀਆਂ ਕੀਤੀਆਂ ਜਿੱਥੇ ਕਿ ਜਲੋਹ ਸਾਹਿਬ ਜੋ ਕਹਿ ਸਕਦੇ ਆ ਜਲੋਹ ਜਿਹੜੇ ਆ ਸਜਾਏ ਗਏ ਨੇ ਆ ਲਤਾ ਰਣ ਗੋਰਨਾ ਨਕਿਆ ਆ ਕੱਲ ਤਾ Ah oh. <laughs> ਜਗ ਮਾਏ ਪਠਾਇਆ ਜੋ ਦੀਮਾਲਾ ਜਿਹੜੀ ਆ ਉਹ ਵੀ ਕੀਤੀ ਜਾਣੀ ਆ ਆਤਿਸ਼ਬਾਜੀ ਰਾਤ ਵਾਲੇ ਜਿਹੜੀ ਆ ਉਹ ਵੀ ਹੋਵੇਗੀ ਤਾਂ ਸੰਗਤ ਜੋ ਆ ਵੱਡੇ ਪੱਦਰ ਤੇ ਗੁਰੂ ਘਰ ਵਿਖੇ ਪਹੁੰਚ ਰਹੀ ਆ ਤਾਂ ਦਰਸ਼ਨ ਦਰੇ ਕਰਦੇ ਦਿਖਾਈ ਦੇ ਰਹੀ ਹੈ ਕੈਮਰਾਮੈਨ ਸੰਦੀ কুমার ਦੇ ਨਾਲ ਐਕਸਸ ਨੂੰ ਅਗਜਕ ਮਾਨੀ ਟੀਵੀ ਸ਼੍ਰੀ ਅਮਸਾ ਸਾਹਿਬ ਆ ਸਵਾਹਿਗੁਰੂ ਜੀ ਕੀ ਫਤਿਹ ਪਹਿਲੇ ਪਾਛੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ਪੁਰਾ ਸੰਬੰਧੀ ਤੁਹਾਨੂੰ ਲੈ ਕੇ ਆਏ ਆ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਤੁਸੀਂ ਵੇਖ ਸਕਦੇ ਹੋ ਲੱਖਾਂ ਦੀ ਤਦਾਦ ਦੇ ਉੱਤੇ ਸੰਗਤ ਗੁਰੂ ਘਰ ਵਿਖੇ ਦਰਸ਼ਨ ਦੇ ਕਰਨ ਵਾਸਤੇ ਪਹੁੰਚੀ ਹੋਈ ਹੈ ਤਾਂ ਤਸਵੀਰਾਂ ਤੁਹਾਡੇ ਨਾਲ ਸੰਗਤ ਦੀਆਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਵੱਡੇ ਪੱਧਰ ਤੇ ਉੱਤੇ ਸੰਗਤ ਜਿਹੜੀ ਅੱਜ ਗੁਰੂ ਸਾਹਿਬ ਜੀ ਦੇ ਦਰਸ਼ਨਦਾਰੇ ਕਰਨ ਉਸਤੇ ਪਹੁੰਚੀ ਹੈ ਤਾਂ ਨਾਲ ਦੀ ਨਾਲ ਦੱਸ ਜੀ ਕਿ ਜਿੱਥੇ ਕੱਲ ਪੂਰੇ ਗੁਰੂ ਨਗਰ ਦੇ ਵਿੱਚ ਜੋ ਨਗਰ ਕੀਰਤਨ ਦੀ ਜੋ ਰਮਤਾ ਹੋਈ ਸੀਗੀ ਤਾਂ ਸ਼ਾਮ ਵੇਲੇ ਜੋ ਉਸ ਦੀ ਸਮਾਪਤੀ ਸ਼੍ਰੀ ਕਾਲ ਤਖਤ ਸਾਹਿਬ ਵਿਖੇ ਆ ਕੇ ਹੁੰਦੀ ਹੈ ਤਾਂ ਉਹਦੇ ਵਿੱਚ ਵੀ ਵੱਡੇ ਪੱਧਰ ਤੇ ਸੰਗਤ ਜਿਹੜੀ ਆ ਜੋ ਨਗਰ ਕੀਰਤਨ ਵਿਖੇ ਵੀ ਪਹੁੰਚਦੀ ਆ ਨਾਲ ਦੀ ਨਾਲ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਸੀਗੀਆਂ ਕਿਉਂਕਿ ਜੱਥਾ ਵੀ ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪਰਮ ਨੂੰ ਲੈ ਕੇ ਜੋ ਪਾਕਿਸਤਾਨ ਵਿਖੇ ਗਿਆ ਸੀਗਾ ਤਾਂ ਹਾਲਾਂਕਿ ਜ਼ਰੂਰ ਕੁਝ ਜੋ ਜੱਥੇ ਦੇ ਵਿੱਚੋਂ ਕੁਝ ਲੋਕ ਜ਼ਰੂਰ ਉਹਨਾਂ ਨੇ ਵਾਪਸ ਭੇਜੇ ਸੀਗੇ ਇਨਵੈਸਟੀਗੇਸ਼ਨ ਦਾ ਹਵਾਲਾ ਦੇ ਕੇ ਤਾਂ ਦੇਖ ਸਕਦੇ ਹੋ ਕੁਝ ਸੰਗਤਾਂ ਮੌਜੂਦ ਨੇ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਤਾਂ ਇਹ ਦੇਖ ਸਕਦੇ ਹੋ ਕਿ ਤਸਵੀਰਾਂ ਤੁਸੀਂ ਵੱਡੇ ਪੱਧਰ ਦੇ ਉੱਤੇ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਤਾਂ ਆਪਣੇ ਸਹਿਯੋਗ ਨੂੰ ਕਹਾਂਗਾ ਕਿ ਜੋ ਤਸਵੀਰਾਂ ਗੁਰੂ ਘਰ ਦੇ ਅੰਦਰ ਦੀਆਂ ਨੇ ਉਹ ਵੀਆਂ ਸਾਂਝੀ ਕੀਤੀ ਜਾਣ ਤਾਂ ਜੋ ਸੰਗਤਾਂ ਜੋ ਗੁਰੂ ਘਰ ਵਿਖੇ ਦਰਸ਼ਣਦਾਰੇ ਕਰਨ ਵਾਸਤੇ ਪਹੁੰਚੀਆਂ ਹੋਈਆਂ ਨੇ ਤਾਂ ਉਸ ਦੇ ਨਾਲ ਨਾਲ ਜੋ ਗੁਰੂ ਸਾਹਿਬੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਪਹੁੰਚੇ ਨੇ ਤਰਨਖੰਕਲੀ ਕਲੀ ਤਸਵੀਰ ਜਿਹੜੀ ਗੁਰੂ ਘਰ ਦੇ ਅੰਦਰ ਦੀ ਵੀ ਸਾਂਝੀ ਕਰਦੇ ਆ। ਆ ਕੱਲ ਦਾ ਦੀਆਂ ਤਸਵੀਰਾਂ ਸਾਂਝੇ ਕੀਤੀਆਂ ਸੰਗਤਾਂ ਵੀ ਛੜਨਾ ਮੌਜੂਦ ਹੈ ਉਹਨਾਂ ਨੇ ਵੀ ਗੱਲ ਕਰਦੇ ਆਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਪਹਿਲੇ ਪ੍ਰਕਾਰ ਜੋ ਕਹਿ ਸਕਦੇ ਗੁਰੂ ਨਾਨਕ ਦੇਵ ਦਾ ਪ੍ਰਕਾਸ਼ ਪੁਰਬ ਪਹਿਲੀ ਪਾਛਾ ਜੀ ਦਾ ਤਾਂ ਤੁਸੀਂ ਗੁਰੂ ਘਰ ਵਿਖੇ ਆਏ ਹੋ ਕਿਵੇਂ ਵੇਖਦੇ ਕਿੰਨਾ ਵਧੀਆ ਸਮੇਂ ਦੇ ਆਇਦ ਦੇ ਦਿਨ ਜਿਹੜਾ ਮੱਥਾ ਟੇਕਣਾ ਬਹੁਤ ਵਧੀਆ ਲੱਗ ਰਿਹਾ ਜੀ ਕਾਫੀ ਹਮ ਹਮ ਆ ਕੇ ਪਹਿਲੇ ਪਾਸ਼ਾ ਸਿਰੁਰ ਅਰਜਨ ਦੇਵ ਜੀ ਦਾ ਗੁਰਪੁਰਬ ਮਨਾ ਰਹੇ ਸੰਗਤ ਜੀ ਕਾਫੀ ਦਰਬਾਰ ਸਾਹਿਬ ਦੇ ਵਿੱਚ ਕਾਫੀ ਬਹੁਤ ਜ਼ਿਆਦੀ ਤਿਆਰੀ ਹੋਈ ਹੈ ਜੀ ਦੀਪਮਾਲਾ ਹੋਈ ਹੈ ਤੇ ਅੱਤ ਸਭਾ ਜੀ ਵੀ ਹੋਈ ਐ ਤੇ ਬਹੁਤ ਸੋਣਾ ਹੈ ਸੰਗਤ ਚ ਕਾਫੀ ਉਤਸ਼ਾਹ ਹੈ ਜੀ ਸੰਗਤ ਤਿਲੋਂ ਤੁਨੋਂ ਮਨੋਂ ਜਿਹੜੀ ਐ ਕੋਈ ਦਿਖਾਵਾ ਨਹੀਂ ਐ ਤੇ ਗੁਰੂ ਮਹਾਰਾਜ ਦੇ ਦੇ ਆਏ ਸਾਲ ਦੀ ਤਰ੍ਹਾਂ ਹੀ ਬਹੁਤ ਉਤਸ਼ਾਹ ਨਾਲ ਜਿਹੜਾ ਐ ਗੁਰੂ ਨਾਨਕ ਦੇਵ ਜੀ ਦੇ ਪਹਿਲੇ ਪਾਤਸ਼ਾਹ ਜੀ ਦਾ ਗੁਰਪੁਰਬ ਮਨਾਇਆ ਜਾਂਦਾ ਹੈ ਸੰਗਤ ਵੱਡੇ ਪੱਧਰ ਤੇ ਪਹੁੰਚੀ ਆ ਗੁਰੂ ਘਰ ਵਿਖੇ ਅੰਦਰ ਬਹੁਤ ਜ਼ਿਆਦਾ ਸੰਗਤ ਆ ਜੋ ਹੜ ਜਿਹੜਾ ਕਹਿ ਸਕਦਾ ਗੁਰੂ ਘਰ ਵਿਖੇ ਆਇਆ ਪਿਆ ਤੁਸੀਂ ਵੀ ਦਰਸ਼ਨ ਕਰਕੇ ਆਏ ਹੋ ਕਿਵੇਂ ਦਾ ਲੱਗਿਆ ਬਹੁਤ ਵਧੀਆ ਜੀ ਸਾਰੇ ਬਹੁਤ ਪ੍ਰੋਗਰਾਮ ਨੇ ਜੀ ਪ੍ਰਸ਼ਾਸਨ ਜਿਹੜੀ ਸ਼੍ਰੋਮਣੀ ਪ੍ਰਬੰਧਕ ਕਮੇਟੀ ਹੈ ਇਹਦੇ ਬਹੁਤ ਅਰੇਂਜਮੈਂਟ ਬਹੁਤ ਵਧੀਆ ਹੈ ਜਿਵੇਂ ਕਿ ਲਾ ਲਓ ਹਰ ਇੱਕ ਜਗ੍ਹਾ ਸਫਾਈ ਪੂਰਾ ਪ੍ਰਕਾਸ਼ਾ ਨਾਲ ਸਿਕਿਉਰਿਟੀ ਬਾਕੀ ਲਗਾ ਲਓ ਕਿ ਲੰਗਰ ਹਾਲ ਦੇ ਵਿੱਚ ਵੀ ਕੋਈ ਕਿਸੇ ਦੀ ਲੰਗਰ ਛਕਣ ਦੇ ਵਿੱਚ ਹਰ ਇੱਕ ਸੁਭਦਾ ਉਪਲਬਧ ਹੈ ਜੀ ਤਾਂ ਜਲੋ ਵੀ ਜਿਹੜੇ ਅੱਜ ਸਜਾਏ ਗਏ ਨੇ ਤਾਂ ਦਰਸ਼ਨ ਕੀਤੇ ਜਲੋ ਦੇ ਹਾਂਜੀ ਬਹੁਤ ਵਧੀਆ ਲੱਗਿਆ ਜੀ ਸੰਗਤ ਚ ਕਾਫੀ ਖੁਸ਼ੀ ਸੀ ਬਹੁਤ ਸੋਹਣਾ ਹੋਣਾ ਵੀ ਚਾਹੀਦਾ ਜੀ ਆਏ ਸਾਲ ਦੇ ਵਿੱਚ ਹੁੰਦਾ ਹੈ ਤੇ ਸਾਰੇ ਪਾਸੇ ਸੰਗਤਾਂ ਦੇ ਵਿੱਚ ਕਾफी ਉਤਸ਼ਾਹ ਹੁੰਦਾ ਜੀ ਅਸੀਂ ਇਹਦਾ ਹਾਂਜੀ ਤਾਂ ਵਾਹਿਗੁਰੂ ਜੀ ਤੁਸੀਂ ਵੀ ਗੁਰੂ ਘਰ ਵਿਖੇ ਆਏ ਹੋ ਕਿਵੇਂ ਵੇਖਦੇ ਹੋ ਕਿਵੇਂ ਦਾ ਲੱਗਾ ਅੱਜ ਪਹੁੰਚ ਗੁਰੂ ਘਰ ਵਿੱਚ ਹਾਂਜੀ ਕੱਲ ਦੇ ਜੀ ਮਹਾਰਾਜ ਇੱਥੇ ਆਏ ਆ ਹਨ ਨੂੰ ਬਹੁਤ ਅਹੀਂ ਆਇਆ ਛਤ ਛਤਰਾਣਾ ਪਿੰਡ ਆ ਪਟਿਆਲਾ ਜ਼ਿਲ੍ਹਾ ਹੈ ਤੇ ਉੱਥੋਂ ਆਏ ਆ ਉੱਥੇ ਸਾਨੂੰ ਆਂਡ ਕੇ ਬਹੁਤ ਖੁਸ਼ੀ ਹੋਈ ਆ ਮਹਾਰਾਜ ਦੇ ਦਰਸ਼ਨ ਕੀਤੇ ਨੇ ਗੁਰੂ ਰਾਮਦਾਸ ਜੀ ਦੇ ਤੇ ਇਸ ਕਰਕੇ ਸਾਨੂੰ ਦਿਲ ਨੂੰ ਸੰਤੁਸ਼ਟੀ ਆਈ ਆ ਇਸ ਕਰਕੇ ਸਾਡੇ ਦਿਨ ਨੂੰ ਬੜੀ ਖੁਸ਼ੀ ਆ ਪਰਿਵਾਰ ਸਮੇਤ ਇੱਥੇ ਆਏ ਆ ਸਾਰਿਆਂ ਨੇ ਦਰਸ਼ਨ ਕੀਤੇ ਨੇ ਤੇ ਇਸ ਕਰਕੇ ਆ ਵੀ ਸਾਰੀਆਂ ਸੰਗਤਾਂ ਨੂੰ ਗੁਰੂ ਰਾਮਦਾਸ ਘਰ ਦੇ ਜਾਣਾ ਚਾਹੀਦਾ ਹੈ ਇੱਥੇ ਮਨੋਂ ਕਾਮਨਾਵਾਂ ਪੂਰੀਆਂ ਹੁੰਦੀਆਂ ਨੇ ਮਰਜ਼ਾ ਪੂਰੀਆਂ ਹੁੰਦੀਆਂ ਨੇ ਸੰਗਤਾਂ ਪਰਿਵਾਰ ਸਾਰਾ ਇੱਥੇ ਆਉਣੇ ਚਾਹੀਦੇ ਨੇ ਹੋਮੋ ਮਾ ਕੇ ਆਵੇ ਤਾਂ ਤਾਂ ਉਹਨਾਂ ਨੂੰ ਬੜੀ ਅਗਾ ਪਰਿਵਾਰਾਂ ਨੂੰ ਪਤਾ ਲੱਗਦਾ ਏ ਕਿਵੇਂ ਸਾਡੇ ਇਹਨਾਂ ਗੁਰੂ ਧਾਮਾਂ ਦੇ ਸਾਡੇ ਜਿਹੜੀਆਂ ਹੁਣ ਵਾਲੀਆਂ ਸਰਕਾਰਾਂ ਨੇ ਅਤਿਆਚਾਰ ਕੀਤੇ ਤੇ ਜਿਵੇਂ ਇੰਦਰਾ ਗਾਂਧੀ ਨੇ ਉਹਨੂੰ ਟੈਕਰਾ ਕੇ ਬੜੇ 6 ਜੂਨ ਨੂੰ ਬਹੁਤ ਕਤਲੇਆਮ ਕੀਤਾ ਸਾਡੀ ਨਸਲ ਕੂਸ਼ੀ ਕੀਤੀ ਇਹਦਾ ਬਾਅਦ ਪਤਾ ਲੱਗਦਾ ਏ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਨਾਲ ਜੋ ਅਤਿਆਚਾਰ ਹੋਏ ਨੇ ਤੇ ਸਾਨੂੰ ਆਉਣ ਵਾਲੀ ਪੀੜ੍ਹੀਆਂ ਨੂੰ ਪਤਾ ਲੱਗਦਾ ਹੈ ਕਿ ਇਹ ਕਿਉਂ ਕਰਦੇ ਨੇ ਜੀ ਅੱਜ ਗੁਰੂ ਘਰ ਵਿਖੇ ਆਏ ਹੋ ਵਧੀਆ ਲੱਗਾ ਦਰਸ਼ਨਦਾਰੇ ਕਰਕੇ ਗੁਰਪ੍ਰਮੋਹ ਬਹੁਤ ਵਧੀਆ ਲੱਗਾ ਜੀ ਜੀ ਇਸ ਕਰਕੇ ਹੋਰ ਵੀ ਸੰਗਤਾਂ ਮੌਜੂਦ ਹੈਗੀਆਂ ਨੇ ਤਾਂ ਉਹਨਾਂ ਨਾਲ ਵੀ ਗੱਲ ਕਰਦੇ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ